ਮਜ਼ਦੂਰ ਇਕਤਾ ਜਿੰਦਾਬਾਦ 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 ਸਾਡੇ ਹੱਕ ਇੱਥੇ ਹੱਕ ਸਾਡੇ ਹੱਕ ਨਾ ਸੈਂਟਰ ਦੀ ਜਿਹੜੀ ਸਰਕਾਰ ਆ ਮਨਰੇਗਾ ਕਾਨੂੰਨ ਦੇ ਵਿੱਚ ਸੋਧਾਂ ਕਰਕੇ ਨਵੇਂ ਸਿਰੇ ਤੋਂ ਲਾਗੂ ਕਰਨ ਜਾ ਰਹੀ ਆ ਨਵਾਂ ਬਿੱਲ ਲੈ ਕੇ ਆਉਂਦਾ ਸੈਂਟਰ ਸਰਕਾਰ ਨੇ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕੋ ਕਹਿਣਾ ਜਿਵੇਂ ਸਾਡੇ ਪ੍ਰਧਾਨ ਜੀ ਨੇ ਪਹਿਲਾਂ ਵੀ ਦੱਸ ਚੁੱਕੇ ਆ ਅਸੀਂ ਸਾਰੇ ਮਲਾਜ਼ਮਾਂ ਦੀ ਇੱਕੋ ਹੀ ਗੱਲ ਹੈ ਵੀ ਜਿਹੜੀ ਪੰਜਾਬ ਵਰਗੇ ਸੂਬੇ ਨੇ ਉਹਨਾਂ ਕੋਲੇ ਮਤਲਬ 40% ਸ਼ੇਅਰ ਹੈ ਜਿਹੜਾ ਉਹ ਕਾਉਣ ਨਹੀਂ ਹੈਗਾ ਕਿਉਂਕਿ ਪੰਜਾਬ ਸਰਕਾਰ ਪਹਿਲੀ ਕਰਜ਼ੇ ਦੇ ਹੇਠਾਂ ਹੈ ਸੋ ਅਸੀਂ ਤਾਂ ਇਹ ਮੰਗ ਕਰਦੇ ਆਂ ਵੀ ਜਿਹੜੀ ਮਰੇਗਾ ਸਕੀਮ ਹੈ ਜਿਸ ਤਰ੍ਹਾਂ ਪਹਿਲਾਂ ਚੱਲ ਰਹੀ ਹੈ ਭਾਵੇਂ ਸਕੀਮ ਵੀ ਜੀਰਾਮ ਜੀ ਹੈ ਜਾਂ ਨਰੇਗਾ ਉਹ ਸਾਨੂੰ ਕੋਈ ਮਤਲਬ ਉਹ ਬਹੁਤਾ ਫਰਕ ਨਹੀਂ ਪਾਣਾ ਪਰ ਚੱਲੇ ਉਸ ਤਰ੍ਹਾਂ ਹੀ 90 10 ਦਿਓ ਇੱਕ ਜਿਹੜਾ ਸੀਜ਼ਨ ਦੇ ਟਾਈਮ ਦੇ ਵਿੱਚ ਸਰਕਾਰ ਕਹਿ ਰਹੀ ਆ ਨਵੀਂ ਸੋਧ ਕਰਕੇ ਲੈ ਕੇ ਰਹੀ ਸੀਜ਼ਨ ਦੇ ਟਾਈਮ ਦੇ ਵਿੱਚ 2 ਮਹੀਨੇ ਕੰਮ ਜਿਹੜਾ ਮਨਰੇਗਾ ਦਾ ਬੰਦ ਕੀਤਾ ਜਾਇਆ ਕਰੇਗਾ ਉਹਦੇ ਨਾਲ ਤੁਹਾਡਾ ਕੰਮਕਾਜ ਕਿੰਨਾ ਕੁ ਪ੍ਰਭਾਵਿਤ ਹੋਵੇਗਾ ਦੇਖੋ ਜਦੋਂ ਜਿਹੜੀ ਤਨਖਾਹ ਆ ਸਾਨੂੰ ਜਿੰਨਾ ਮਜ਼ਦੂਰ ਕੰਮ ਕਰਦੇ ਆ ਉਹਦੇ 9% ਚ ਮਿਲਦੀ ਹੈ ਜੇਕਰ ਉਹ 2 ਮਹੀਨੇ ਕੰਮ ਬੰਦ ਰਹੂਗਾ ਤਾਂ ਇਟਮਿਸਫੇਅਰ ਸਾਡੀਆਂ ਤਨਖਾਹਾਂ ਵੀ ਕਿੱਥੋਂ ਨਿਕਲਣਗੀਆਂ ਉਹ 2 ਮਹੀਨੇ ਤਾਂ ਫਿਰ ਸਾਡੇ ਤਨਖਾਹਾਂ ਤੇ ਵੀ ਪ੍ਰਭਾਵ ਪਾਉਗੇ ਕੀ ਮੰਗ ਕਰਦੇ ਹੋ ਸੈਂਟਰ ਦੀ ਸਰਕਾਰ ਤੋਂ ਅਸੀਂ ਸੈਂਟਰ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਜਿਵੇਂ ਸੈਂਟਰ ਸਰਕਾਰ ਨੇ ਕਾਨੂੰਨ ਲਿਆਂਦਾ ਹੈ ਉਦੇ ਸਬੰਧ ਚ ਜਿਹੜਾ 90 10 ਹੀ ਹੋਣਾ ਚਾਹੀਦਾ ਨਾ ਕਿ 60 40 ਕਿਉਂਕਿ ਪੰਜਾਬ ਵਰਗੇ ਜਿਹੜੇ ਸੂਬੇ ਐ ਉਹ ਬਹੁਤ ਜ਼ਿਆਦਾ ਕਰਜ਼ੇ 'ਚ ਨੇ ਸੋ ਅਸੀਂ ਤਾਂ ਸੈਂਟਰ ਸਰਕਾਰ ਤੋਂ ਵੀ ਮੰਗ ਕਰਦੇ ਵੀ 90 10 ਕਰਨ ਤਾਂ ਜੋ ਜਿਹੜੇ ਮਜ਼ਦੂਰ ਗਾ ਲੇਬਰ ਨੂੰ ਸਮੇਂ-ਸਮੇਂ ਸਿਰ ਪੈਸਾ ਮਿਲ ਸਕੇ ਸਮੇਂ-ਸਮੇਂ ਸਿਰ ਕੰਮ ਮਿਲ ਸਕੇ ਸੋ ਸਾਡੀ ਇਹੀ ਮੰਗ ਹੈ ਜਿਸ ਨਾਲ ਸਾਡੇ ਮੁਲਾਜ਼ਮ ਸਾਥੀਆਂ ਨੂੰ ਤਨਖਾਹ ਵੀ ਮਿਲਣਾ ਤੇ ਗਰੀਬ ਲੋਕਾਂ ਦਾ ਰੋਜ਼ਗਾਰ ਜੇ ਉਹ ਚੁੱਲੇ ਠੰਡੇ ਪਿਆ ਉਹ ਵੀ ਚੱਲ ਸਕਦਾ ਇੱਕ ਸਰਕਾਰ ਵੱਲੋਂ ਇਸ ਕੰਮ ਦੇ ਵਿੱਚ ਠੇਕੇਦਾਰੀ ਸਿਸਟਮ ਲਿਆਂਦਾ ਜਾ ਰਿਹਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਦੇਖੋ ਠੇਕੇਦਾਰੀ ਸਿਸਟਮ ਜਿਹੜਾ ਹੈਗਾ ਠੇਕੇਦਾਰ ਕੰਮ ਕਰਾ ਕੇ ਪਾਸੇ ਚਲੇ ਜਾਂਦੇ ਨੇ ਉਹਨਾਂ ਨੂੰ ਉਹਨਾਂ ਦੀ ਪੁੱਛਗਿੱਛ ਕਰਨ ਵਾਲਾ ਕੋਈ ਨਹੀਂ ਹੁੰਦਾ ਜਦਕਿ ਜਦੋਂ ਆਪਾਂ ਪੰਚਾਇਤਾਂ ਚੁਣੀਆਂ ਨੇ ਆਪਣੇ ਚੁਣੇ ਹੋਏ ਨੁਮਾਇੰਦੇ ਸਰਕਾਰ ਨੇ ਬਣਾਏ ਆ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਕੰਮ ਆ ਪੰਚਾਇਤਾਂ ਦੁਆਰਾ ਚਲਾਇਆ ਜਾਣਾ ਚਾਹੀਦਾ ਕਿਉਂਕਿ ਜੋ ਪੰਚਾਇਤਾਂ ਕੰਮ ਕਰਾਉਣਗੀਆਂ ਉਹ ਬਿਲਕੁਲ ਸਹੀ ਹੋਊਗਾ ਠੇਕੇਦਾਰਾਂ ਦੁਆਰਾ ਜਿਹੜਾ ਕਿ ਕਰਾਇਆ ਗਿਆ ਕੰਮ ਹੈ ਉਹਦੇ 'ਚ ਆਪਾਂ ਮਤਲਬ ਠੇਕੇਦਾਰ ਨੂੰ 1 ਸਾਲ ਤੋਂ ਵੱਧ ਲੱਭ ਨਹੀਂ ਸਕਦੇ ਹਾਂ ਲੋ ਬਾਲਪੁਰ ਮਾਨਸਾ ਦੇ ਵਿੱਚ ਮਨਰੇਗਾ ਨੂੰ ਲੈ ਕੇ ਕੱਟ ਕੀਤਾ ਜਾ ਕੀ ਕਹਿਣਾ ਤਾਂ ਹੋਗੇ ਸਰਕਾਰ ਜਿਹੜੀਆਂ ਮਨਰੇਗਾ ਐਕਟ ਦੇ ਵਿੱਚ ਨਵੀਆਂ ਸੁਧਾਂ ਕਰਕੇ ਲੈ ਕੇ ਆ ਰਹੀ ਹੈ ਉਹਦੇ ਬਾਰੇ ਦੇਖੋ ਜਿਵੇਂ ਕਿ ਚਲੋ ਨਮੀ ਸਕੀਮ ਹੈ ਬੀਵੀਹੀ ਰਾਮਜੀਤ ਜੋ ਕਿ ਨਰੇਗਾ ਦੀ ਜਗਾ ਦੇ ਉੱਪਰ ਚਲਾਈ ਜਾ ਰਹੀ ਹੈ ਨਰੇਗਾ ਸਕੀਮ ਦੇ ਵਿੱਚ ਜੋ ਮਤਲਬ ਮਜ਼ਦੂਰਾਂ ਦੁਆਰਾ ਕੰਮ ਕੀਤਾ ਜਾਂਦਾ ਸੀ ਉਹਦਾ ਸਾਰਾ 100% ਪੈਸਾ ਜਿਹੜਾ ਉਹ ਸਰਕਾਰ ਵੱਲੋਂ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਂਦਾ ਸੀ ਤੇ ਜੇਕਰ ਕੋਈ ਮਟੀਰੀਅਲ ਦਾ ਕੰਮ ਕਰਾਉਂਦੇ ਸੀ ਤਾਂ 25% ਸ਼ੇਅਰ ਪੰਜਾਬ ਸਰਕਾਰ ਦਾ ਹੁੰਦਾ ਸੀ 74 ਪਰਸੈਂਟੇਜ ਕੇ ਸ਼ੇਅਰ ਸੀਗਾ ਜਿਹੜਾ ਉਹ ਸੈਂਟਰ ਸਰਕਾਰ ਦਾ ਹੁੰਦਾ ਸੀ ਪਰ ਜੋ ਇਹ ਨਵੀਂ ਸਕੀਮ ਹੈ ਇਹਦੇ ਵਿੱਚ 60 40 ਸ਼ੇਅਰ ਦੇ ਨਾਲ ਚਲਾਉਣ ਲਈ ਗੱਲ ਕੀਤੀ ਜਾ ਰਹੀ ਹੈ ਜੋ ਕਿ ਪੰਜਾਬ ਸੂਬੇ ਨਾਲ ਬਿਲਕੁਲ ਸਾਰਾ ਸਰ ਤੱਕ ਹੈ ਕਿਉਂਕਿ ਪੰਜਾਬ ਵਰਗੇ ਸੂਬੇ ਜੋ ਕਿ ਪਹਿਲਾਂ ਹੀ ਕਰਜ਼ੇ ਦੇ ਦੇਣ ਨੇ ਉਹ ਇਹਦੇ ਚ ਆਪਣਾ 40% ਸ਼ੇਅਰ ਕਿਵੇਂ ਪਾਉਣਗੇ ਵਿਖੋ ਇਹਦੇ ਵਿੱਚ ਇਹ ਵੀ ਹੈ ਵੀ ਜਿਹੜੀ ਤਨਖਾਹ ਮਲਾਇਮ ਨੂੰ ਕੰਟ੍ਰੈਕਟ ਏਜੰਸੀ ਚ ਮਿਲਨੀ ਹੈ ਜੋ ਕਿ 9% ਹੈ ਜੇਕਰ ਪੰਜਾਬ ਸਰਕਾਰ ਕੋਲੇ ਆਪਣਾ ਸ਼ੇਅਰ ਪਾਉਣ ਲਈ 40% ਨਾ ਹੋਇਆ ਤਾਂ ਮਲਾਜਮਾਂ ਦਾ ਜਿਹੜਾ ਭਵਿੱਖਾ ਉਹ ਖਤਰੀ ਦੇ ਵਿੱਚ ਹੈ। ਇੱਕ ਸੈਂਟਰ ਦੀ ਸਰਕਾਰ ਨਵੀਂ ਪਾਲਿਸੀ ਦੇ ਉੱਤੇ ਲੈ ਕੇ ਆਈ ਆ ਵੀ ਮਜ਼ਦੂਰਾਂ ਨੂੰ 2 ਮਹੀਨੇ ਸੀਜ਼ਨ ਦੇ ਟਾਈਮ ਕੰਮ ਨਹੀਂ ਦਿੱਤਾ ਜਾਇ ਕਰੇਗਾ। ਉਹਦੇ ਨਾਲ ਤੁਹਾਡਾ ਕੰਮ ਕਿੰਨਾ ਪ੍ਰਭਾਵਿਤ ਹੋਵੇਗਾ? ਦੇਖੋ ਜਿਹੜੇ ਮਜ਼ਦੂਰ ਨੇ ਉਹਨਾਂ ਨੇ ਤਾਂ ਮਤਲਬ ਮਰੇਗਾ ਦੇ ਵਿੱਚ ਲੇਬਰ ਹੈ ਜਿਹੜੀ ਉਹ ਇਸ ਤਰ੍ਹਾਂ ਦੇ ਮਜ਼ਦੂਰ ਆਉਂਦੇ ਆ ਜਿਨ੍ਹਾਂ ਨੂੰ ਕੋਈ ਮਤਲਬ ਖੇਤ ਦੇ ਵਿੱਚ ਵੀ ਨਹੀਂ ਲਈ ਜਾਂਦਾ। ਸੋ ਸਾਡੀ ਇਹੀ ਮੰਗ ਹੈ ਕੇਂਦਰ ਸਰਕਾਰ ਤੋਂ ਵੀ ਜਿਹੜੀ 2 ਮਹੀਨੇ ਦੀ ਸਕੀਮ ਆ ਉਹ ਹਟਾਈ ਜਾਵੇ ਤੇ ਇਹਨਾਂ ਨੂੰ 12 ਮਹੀਨੇ ਹੀ ਕੰਮ ਦਿੱਤਾ ਜਾਵੇ